ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਚਾਕੀ ਸਾਦਕ ਦੇ ਬਿਲਕੁਲ ਨੇੜੇ ਰਹਿ ਜਾਂਦੀ ਆ ਤੇ ਇਸ ਪਿੰਡ ਨੂੰ ਜ਼ਿਲ੍ਹਾ ਸ਼੍ਰੀ ਜ਼ਿਲ੍ਹਾ ਫਰੀਦਕੋਟ ਪੈਂਦਾ ਤੇ ਤਹਿਸੀਲ ਸਾਦਕ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਕਾਰੋਬਾਰ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋ ਦੰਦ ਦੋਵੇਂ ਵਹਿੜਾਂ ਤਾਜ਼ੀਆਂ ਸੂਈਆਂ, ਸੁਬਾਹ ਸੂਈਆਂ। ਸਾਰੀ ਡਿਟੇਲ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਅੰਮ੍ਰਿਤਪਾਲ ਸਿੰਘ ਫੌਜੀ ਜੀ ਵੀਰ ਜੀ।
ਅੰਮ੍ਰਿਤਪਾਲ ਸਿੰਘ ਫੌਜੀ। ਫੌਜੀ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਨੱਬੇ ਪੰਦਰਾਂ ਅੱਠ ਸੌ ਪੈਂਹਠ ਜੀ।
ਛਿਆਸੀ ਨੌ ਸੌ ਨੱਬੇ ਪੰਦਰਾਂ ਅੱਠ ਸੌ ਪੈਂਹਠ।
ਹਾਂਜੀ।
ਇਹ ਵਹਿੜਾਂ ਫਿਰ ਦੋਵੇਂ ਵਿਕਾਊ ਅੱਜ ਜੀ?
ਹਾਂਜੀ ਬਾਈ, ਦੋਨੇ ਵਹਿੜਾਂ ਵਿਕਾਊ ਆ।
ਤੇ ਆਹ ਜਿਹੜੀ ਮੱਖੀ ਚੀਨੀ ਵਹਿੜ ਖੜੀ ਆ, ਇਹਦੀ ਡਿਟੇਲ ਕੀ ਆ?
ਇਹ ਬਾਈ ਪਹਿਲਾਂ ਪਹਿਲੇ ਸੂਏ ਸੂਈ ਆ, ਸੁਬਾਹ ਹੀ ਸੂਈ ਅੱਜ।
ਪਹਿਲਾ ਸੂਆ ਸੂਈ ਆ, ਅੱਜ ਸੂਈ ਸੁਬਾਹ।
ਹਾਂਜੀ ਹਾਂਜੀ, ਮੂੰਹ ਦੋ ਦੰਦ ਆ ਵੱਛੀ ਇਹ ਵੀ।
ਮੂੰਹ ਦੋ ਦੰਦ ਆ ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ ਪਹਿਲੇ ਸੂਏ?
ਹਾਂਜੀ, ਦੁੱਧ ਪੰਦਰਾਂ ਸੋਲਾਂ ਲੀਟਰ ਦਾ ਪਾ ਦੂ ਆਰਾਮ ਨਾਲ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਪੰਦਰਾਂ ਸੋਲਾਂ ਲੀਟਰ ਦੁੱਧ ਦਾ ਅਨੁਮਾਨ ਲਾਉਂਦੇ ਆ। ਖਾਨਦਾਨੀ ਵੱਛੀ ਚੰਗੀ ਆ ਦੋਸਤੋ, ਰੰਗ ਇਹੋ ਜਿਹਾ ਬਹੁਤ ਘੱਟ ਮਿਲਦਾ। ਤੇ ਬੱਚਾ ਜੇ ਕਹੀਏ, ਜੇ ਕਿਤੇ ਵੱਛੀ ਹੁੰਦੀ ਦੋਸਤੋ ਤਾਂ ਬਾਈ ਕਹਿੰਦਾ ਵੇਚਣੀ ਨਹੀਂ ਸੀ ਮੈਂ, ਐਡੀ ਕੁਆਲਿਟੀ ਦਾ ਬੱਚਾ ਬਹੁਤ ਘੱਟ ਵੇਖਣ ਨੂੰ ਮਿਲਦਾ, ਚੰਗੇ ਸੀਮਨ ਦਾ ਬੱਚਾ। ਤੇ ਥਣਾਂ ਦਾ ਸਾਈਜ਼ ਗੈਪ ਦੋਸਤੋ ਬਹੁਤ ਚੰਗਾ ਹੈ, ਪਸਮਾ ਕਰਕੇ ਉਦੋਂ ਵੀ ਸੋਹਣਾ ਹੋ ਜਾਣਾ। ਮੁੱਠੀ ਦੀ ਚੁਆਈ ਵਾਲਾ ਥਣ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਲਓ ਵੀ ਮਿੱਤਰੋ, ਬੱਚਾ ਬਾਈ ਕਹਿੰਦਾ ਚੁੰਘ ਗਿਆ ਸੀਗਾ, ਪਰ ਫਿਰ ਵੀ ਬਿਲਕੁਲ ਹਵਾਨਾ ਸਾਫ ਸੁਥਰਾ ਹੈ ਤੇ ਦੋਵਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਕੱਦ ਕਾਠ ਚੰਗਾ, ਵੇਲ ਵੀ ਚੰਗੀ ਆ ਦੋਸਤੋ, ਸੋਹਣੀ ਵਹਿੜ ਆ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਤੁਰਦਿਆਂ ਤੋਂ ਤੁਹਾਨੂੰ ਇਹਦਾ ਪੂਰੀ ਜੱਜਮੈਂਟ ਇਹਦੀ ਆ ਜਾਣੀ ਕਰਮਾਂ ਵਾਲੀ ਦੀ। ਮੋੜ ਲਓ ਬਾਈ। ਲਓ ਵੀ ਦੁਬਾਰਾ ਤੋਰ ਕੇ ਦਿਖਾ ਰਹੇ ਆ ਦੋਸਤੋ। ਬੱਚੇ ਦਾ ਥੋੜ੍ਹਾ ਜਿਹਾ ਕਰਦੀ ਆ, ਇਸ ਕਰਕੇ ਕਾਹਲ ਕਰਕੇ ਖੁਰਲੀ ਤੇ ਜਾਂਦੀ ਰਹੀ ਸੀ। ਲੈ ਚਲੋ ਸਿੱਧੀ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਫਿਰ ਆਪਾਂ?
ਇਹਦਾ ਬਾਈ ਜੀ ਮੁੱਲ ਪਝੱਤਰ ਹਜ਼ਾਰ ਰੁਪਈਆ ਰੱਖਿਆ ਜੀ।
ਪਝੱਤਰ ਹਜ਼ਾਰ। ਮਾਨਤਾਨ ਹੋ ਜਾਊਗਾ ਬਾਈ ਜੀ?
ਹਾਂਜੀ ਬਾਈ ਜੀ, ਪੂਰਾ ਮੰਨਦਾ।
ਲਓ ਵੀ ਮਿੱਤਰੋ, ਪਹਿਲਣ ਵੈੜ ਆ, ਪਝੱਤਰ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਇਸ ਤੋਂ ਅੱਗੇ ਬਾਈ ਜੀ ਦੋ ਨੰਬਰ ਵੈੜ ਆ, ਇਹਦੇ ਬਾਰੇ ਡਿਟੇਲ ਦੱਸਿਓ ਜੀ।
ਇਹ ਵੀ ਬਾਈ ਦੋ ਦੰਦ ਆ ਮੂੰਹੋਂ।
ਮੂੰਹ ਦੋ ਦੰਦ ਆ ਇਹ ਵੀ।
ਹਾਂਜੀ, ਇਹ ਵੀ ਸੁਬਾਹ ਹੀ ਸੂਈ ਆ ਜੀ।
ਇਹ ਵੀ ਇਕੱਠੀਆਂ ਹੀ ਸੂਈਆਂ ਅੱਜ ਸੁਬਾਹ ਹੀ, ਜੇਰਾਂ ਜੂਰਾਂ ਦੋਵਾਂ ਦੀਆਂ ਪੈ ਗਈਆਂ।
ਹਾਂਜੀ, ਇਕੱਠੀਆਂ ਦੋਨਾਂ ਦੀ ਕੰਪਲੀਟ ਆ ਜੀ।
ਠੀਕ ਹੈ ਜੀ,
ਬਾਕੀ ਆਪਣੇ ਉਹ ਕੈਮਰਾ ਲੱਗਿਆ, ਜਦੋਂ ਮਰਜ਼ੀ ਅਗਲਾ ਦੇਖ ਸਕਦਾ ਬਈ।
ਚੈੱਕ ਕਰ ਸਕਦਾ।
ਹਾਂਜੀ,
ਤੇ ਬਾਈ ਜੀ ਕਿੰਨਾ ਕੁ ਦੁੱਧ ਪਾ ਦੂ ਇਹ?
ਇਹ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਕੱਢ ਦੂ ਆਰਾਮ ਨਾਲ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਕੱਦ ਕਾਠ ਇਹਦਾ ਵੀ ਕਰਮ ਵਾਲੀ ਦਾ ਬਹੁਤ ਚੰਗਾ ਤੇ ਸੀਲ ਸਲਾਗਾ ਬਾਈ ਹੱਥ ਮਾਰ ਕੇ ਦਿਖਾ ਦਿੰਦਾ।
ਸੀਲ ਸਾਊ ਪੂਰੀ ਆ ਜੀ।
ਸੀਲ ਸਲਾਗ ਉਹ ਦੂਜੀ ਵੈੜ ਵੀ ਬਹੁਤ ਚੰਗੀ ਆ। ਤੇ ਥਣਾਂ ਦਾ ਜਿਹੜਾ ਸਾਈਜ਼ ਗਿਆ ਵਾ ਦੋਸਤੋ ਬਾ ਕਮਾਲ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣਾਂ ਦਾ ਸਾਈਜ਼ ਗਿਆ ਵਾ। ਮੂੰਹ ਵੀ ਤੁਹਾਨੂੰ ਬਾਅਦ ਚ ਦਿਖਾਵਾਂਗੇ। ਹਵਾਨਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼। ਲਓ ਵੀ ਮਿੱਤਰੋ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਆ ਜਿਹੜੀ ਛਾਂਗ ਆ ਦੋਸਤੋ ਚੱਲਦੀ ਨਹੀਂ ਗੀ ਬਾਈ ਨੇ ਕਹਿਣ ਮੁਤਾਬਕ, ਤੇ ਦਿਸੀ ਜਾਂਦੀ ਹੈ ਦੋਸਤੋ ਬਰੀਕ ਆ, ਨਹੀਂ ਚੱਲਦੀ ਇਹ। ਅਗਲੇ ਤੋਂ ਅਗਲੇ ਥਣ ਦਾ ਗੈਪ ਚੰਗਾ, ਮਗਰਲੇ ਤੋਂ ਵੀ ਮਗਰਲੇ ਦਾ ਚੰਗਾ। ਤੇ ਬਾਈ ਜੀ ਉਸ ਗਾਂ ਦੇ ਵੀ ਹੱਥ ਮਾਰ ਕੇ ਵਿਖਾ ਦਿਓ। ਓਏ ਮਿੱਤਰੋ ਦੂਜੀ ਵੈੜ ਆ ਜਿਹੜੀ, ਉਹਦੇ ਤੇ ਵੀ ਤੁਹਾਨੂੰ ਹੱਥ ਮਾਰ ਕੇ ਦਿਖਾ ਦਿੰਦੇ। ਜਿਹੜੀ ਪਹਿਲਾਂ ਵਿਖਾਈ ਸੀ ਉਹ ਵੀ ਸੀਲ ਸਲਾਗਾ, ਅਸੀਂ ਹੱਥ ਮਾਰਨਾ ਭੁੱਲ ਗਏ ਸੀਗੇ। ਲੈ ਬਾਈ ਜੀ ਇਹ ਤੋੜ ਕੇ ਦਿਖਾ ਦਿਓ, ਬਸ ਸੈੱਟ ਆ ਕੰਮ। ਦੋਨੇ ਵੈੜਾਂ ਦੋ ਦੰਦਾਂ ਮੂੰਹੋਂ ਚੰਗੀਆਂ ਦੋਸਤੋ। ਲਓ ਵੀ ਬਹੁਤ ਚੰਗੀ ਵੈੜ ਆ ਦੋਸਤੋ, ਪੱਧਰੀ ਤੇ ਸਾਫ ਸੁਥਰੀ, ਸੀਲ ਸਲਾਗਾ ਦੋਸਤੋ। ਵੱਡੀ ਗੱਲ ਤਾਂ ਸੀਲ ਦੀ ਹੁੰਦੀ ਆ, ਕਿਉਂਕਿ ਬੱਚਿਆਂ ਵਾਲੇ ਘਰੇ ਇਹੋ ਜਿਹਾ ਪਸ਼ੂ ਜਾਂਦਾ ਰਵੇ ਤਾਂ ਨੁਕਸਾਨ ਨਹੀਂ ਕਰਦਾ ਗਾ। ਕੱਦ ਕਾਠ ਵੀ ਠੀਕ ਆ ਤੇ ਵੇਲ ਵੀ ਚੰਗੀ ਆ। ਇਕੱਠੀਆਂ ਹੀ ਸੂਈਆਂ ਕਰਮ ਵਾਲੀਆਂ ਅੱਜ ਤੜਕੇ ਸੁਬਾਹ, ਤੇ ਮਗਰ ਕਰਮ ਵਾਲੇ ਦੀ ਦੋਵਾਂ ਦੇ ਵੱਛੇ ਆ। ਵੱਛਾ ਤੁਹਾਨੂੰ ਆ ਵੀ ਦਿਖਾ ਦਿੰਨੇ ਆ, ਦੇਖ ਸਕਦੇ ਹੋ ਜੀ ਆਹ ਵੱਛਾ, ਨਾੜੂਆ ਤੁਹਾਨੂੰ ਦਿਸ ਰਿਹਾ ਹੋਣਾ ਬਰੀਕ। ਬਾਈ ਜੀ ਇਹਦਾ ਕੀ ਮੁੱਲ ਰੱਖਿਆ ਆਪਾਂ ਜੀ?
ਇਹਦਾ ਜੀ ਬਿਆਸੀ ਹਜ਼ਾਰ ਰੁਪਈਆ ਜੀ।
ਬਿਆਸੀ ਹਜ਼ਾਰ। ਮਾਨਤਾਨ ਹੋ ਜੂ ਵੀਰ ਜੀ?
ਹਾਂਜੀ ਬਾਈ।
ਲਓ ਵੀ ਮਿੱਤਰੋ, ਦੋ ਵੈੜਾਂ ਦੋ ਦੰਦ ਮੂੰਹ ਆ, ਪਹਿਲਾ ਸੂਆ ਅੱਜ ਹੀ ਸੂਈਆਂ, ਮਗਰ ਦੋਵਾਂ ਦੇ ਬੱਚੇ ਆ ਵੱਛੇ। ਤੇ ਬਾਈ ਉਹ ਚੁੰਗ ਰਿਹਾ ਬੱਚਾ। ਜਿਸ ਵੀ ਕਿਸੇ ਵੀਰ ਨੂੰ ਇਹ ਦੋਵੇਂ ਵੈੜਾਂ ਪਸੰਦ ਆਉਂਦੀਆਂ ਤਾਂ ਬਾਈ ਦਾ ਆਪਾਂ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।